ਹੋਰ ਕੋਈ ਚੀਜ਼ ਨਹੀਂ ਸਾਡੀ ਨਿਕਲੀ। ਬੈੱਡ, ਪੇਟੀਆਂ, ਬਿਸਤਰੇ, ਕੰਬਲ ਬਹੁਤ ਲੈ ਕੇ, ਭਾਂਡਾ ਟੀਂਡਾ 5-6 ਹਜ਼ਾਰ ਦਾ ਭਾਂਡੇ ਹਨ, ਬਹੁਤ ਜ਼ਿਆਦਾ ਭਾਂਡੇ ਲੈ ਕੇ ਕਮਾਈ ਕਰ ਕਰ ਬਣਾਇਆ ਸੀ। ਦਿਹਾੜੀਆਂ ਕਰਨੇ, ਕਮਾ ਕਰ ਕਰਕੇ ਆਪਣਾ ਸਮਾਨ ਬਣਾਇਆ ਸੀ। ਸਾਡਾ ਕੁਛ ਨਹੀਂ ਬਚਿਆ। ਨਾ ਕਿਸੇ ਨੇ ਅਜੇ ਤੱਕ ਕਿਸੇ ਨੇ ਸਾਡੀ ਸੁਣਵਾਈ ਕੀਤੀ। ਜਿਹੜਾ ਸਾਡਾ
ਕਈ ਬੱਚਿਆਂ ਦੇ ਸੁਪਨੇ ਹੋਣਗੇ, ਤੁਹਾਡੇ ਸੁਪਨੇ ਹੋਣਗੇ।
ਮੈਂ ਬੱਚਿਆਂ ਨੂੰ ਪੜ੍ਹਾ ਪੜ੍ਹਾ ਕੇ, ਮਿਹਨਤ ਕਰ ਕਰਕੇ ਪੜ੍ਹਾਉਂਦਾ ਹਾਂ। ਜੋ ਆਸ਼ਾ ਸਾਡੀ ਪਰੇ ਕਰਨਗੇ, ਗਰੀਬੀ ਸਾਡੀ ਕੱਢਣਗੇ। ਗਰੀਬੀ ਦਾ ਹਾਲ ਸਾਡਾ ਉਹ ਫਿਰ 10 ਸਾਲਾਂ ਦਾ ਫਿਰ ਪਿੱਛੇ ਪੈ ਗਿਆ ਸਾਡਾ।
ਨਹੀਂ, ਕਾਫੀ ਜਿਹੜੀਆਂ ਪੰਜਾਬ ਦੀਆਂ ਸੰਸਥਾ ਮਦਦ ਕਰ ਰਹੀਆਂ, ਹੁਣ ਉਹ ਦੇਖਣਗੇ, ਮੈਨੂੰ ਲੱਗਦਾ ਜ਼ਰੂਰ ਕੋਈ ਨਾ ਕੋਈ ਜਿਹੜਾ ਅੱਗੇ ਆਊਗਾ।
ਮਹਾਰਾਜ ਜੀ, ਆ ਕੋਈ ਘੱਲੇਗਾ ਤਾਂ ਮਿਲੇਗਾ, ਨਹੀਂ ਤਾਂ ਨਹੀਂ, ਮੁਸ਼ਕਲ ਹੀ ਹੈ। ਤੇ ਪਿੰਡ ਦੇ ਦੁਨੀਆ ਆਪ ਆਪਣੇ ਹੀ ਘਰ ਭਰਨ ਦੇ, ਕੋਈ ਨਹੀਂ ਇੱਕ ਦੂਜੇ ਦਾ ਸੋਚਦਾ।
ਤੁਸੀਂ ਵੀ ਉੱਥੇ ਧੂਸੀ ਤੇ ਹੀ ਰਹਿ ਰਹੇ ਹੋ?
ਧੂਸੀ ਤੇ ਰਹਿੰਦੇ, ਧੂਸੀ ਤੇ।
ਉੱਥੇ ਬੱਤੀ ਹੈ, ਕੋਈ ਸੁਵਿਧਾ?
ਬੱਤੀ ਤੇ ਨਹੀਂ ਹੈਗੀ ਜੀ, ਅਜੇ ਨਹੀਂ ਲਾਈ ਤਾਂ ਕੋਈ ਨਹੀਂ। ਅਜੇ ਸਰਕਾਰ ਜਿਹੜੀ ਦੇਣ ਦਾ ਹੀ ਹੈ, ਮੱਛਰ ਟੂ ਉਹ ਲਾ ਕੇ ਸੌਂਦਾ ਰਾਤ। ਬਹੁਤ ਮੰਦਾ ਹਾਲ ਸਾਡਾ, ਬਹੁਤ ਜ਼ਿਆਦਾ ਹੀ ਕਿ ਨਾ ਕੋਈ ਕਿਸੇ ਨੇ ਰਾਸ਼ਨ ਕੱਚਾ ਮਿਲਦਾ, ਉਹ ਹੀ ਬਣਾਈਦਾ।
ਸੋ ਤੁਸੀਂ ਦੇਖ ਸਕਦੇ ਹੋ, ਇਹ ਹੈ ਲੋੜਵੰਦ ਪਰਿਵਾਰ ਜਿਨ੍ਹਾਂ ਨੂੰ ਹਜੇ ਤੱਕ ਜਿਹੜੀ ਮਾਲੀ ਸਹੂਲਤ ਹੈ ਉਹ ਨਹੀਂ ਪਹੁੰਚ ਸਕੀ। ਮੈਂ ਸਾਰਿਆਂ ਅੱਗੇ ਇਹ ਬੇਨਤੀ ਕਰਾਂਗਾ, ਕਈ ਸੰਸਥਾ ਜਿਹੜੀਆਂ ਅੱਗੇ ਆ ਰਹੀਆਂ, ਪੰਜਾਬ ਦੀਆਂ ਸਾਰੀਆਂ ਸੰਸਥਾ ਲਗਭਗ ਕੰਮ ਕਰ ਰਹੀਆਂ, ਤੇ ਇੱਥੇ ਜ਼ਰੂਰ ਪੁੱਜਣ ਤੇ ਇਹਨਾਂ ਲੋਕਾਂ ਦੀ ਜਿਹੜੀ ਮਦਦ।